ਸਤਿਗੁਰ ਨਾਨਕ ਆਏ ਨੇ, ਸਤਿਗੁਰ ਨਾਨਕ ਆਏ ਨੇ। ਮਾਤਾ ਜੀ ਸੁਲੱਖਣੀ ਨੂੰ ਅੱਜ ਵਿਆਹਵਣ ਆਏ ਨੇ। ਮਾਤਾ ਜੀ ਸੁਲੱਖਣੀ ਨੂੰ ਅੱਜ ਵਿਆਹਵਣ ਆਏ ਨੇ। ਸਤਿਗੁਰ ਨਾਨਕ ਆਏ ਨੇ, ਸਤਿਗੁਰ ਨਾਨਕ ਆਏ ਨੇ। ਸਾਧੂ ਸੰਤ ਵੀ ਆਏ ਨੇ, ਸਾਧੂ ਸੰਤ ਵੀ ਆਏ ਨੇ। ਕੀਰਤਨ ਕਰਦੇ ਆਏ ਨੇ, ਕੀਰਤਨ ਕਰਦੇ ਆਏ ਨੇ। ਬਾਲਾ ਤੇ ਮਰਦਾਨਾ ਜੀ ਗੁਰਾਂ ਦੇ ਨਾਲ ਹੀ ਆਏ ਨੇ। ਬਾਲਾ ਤੇ ਮਰਦਾਨਾ ਜੀ ਗੁਰਾਂ ਦੇ ਨਾਲ ਹੀ ਆਏ ਨੇ। ਸਤਿਗੁਰ ਨਾਨਕ ਆਏ ਨੇ, ਸਤਿਗੁਰ ਨਾਨਕ ਆਏ ਨੇ। ਮਾਤਾ ਜੀ ਸੁਲੱਖਣੀ ਨੂੰ ਅੱਜ ਵਿਆਹਵਣ ਆਏ ਨੇ। ਮਾਤਾ ਜੀ ਸੁਲੱਖਣੀ ਨੂੰ ਅੱਜ ਵਿਆਹਵਣ ਆਏ ਨੇ। ਪਰੀਆਂ ਨੇ ਮੰਗਲ ਗਾਏ ਨੇ, ਪਰੀਆਂ ਨੇ ਮੰਗਲ ਗਾਏ ਨੇ। ਰਲ ਕੇ ਸ਼ਗਨ ਮਨਾਏ ਨੇ, ਰਲ ਕੇ ਸ਼ਗਨ ਮਨਾਏ ਨੇ। ਦੇਵਤਿਆਂ ਤੋਂ ਅਰਸ਼ਾਂ ਨੇ, ਅਰਸ਼ਾਂ ਤੋਂ ਦੇਵਤਿਆਂ ਨੇ ਗੁਰਾਂ ਤੇ ਫੁੱਲ ਬਰਸਾਏ ਨੇ। ਅਰਸ਼ਾਂ ਤੋਂ ਦੇਵਤਿਆਂ ਨੇ ਗੁਰਾਂ ਤੇ ਫੁੱਲ ਬਰਸਾਏ ਨੇ। ਸਤਿਗੁਰ ਨਾਨਕ ਆਏ ਨੇ, ਸਤਿਗੁਰ ਨਾਨਕ ਆਏ ਨੇ। ਅੱਜ ਜੀ ਸ਼ਹਿਰ ਬਟਾਲਾ ਦੇ ਭਾਗ ਜਗਾਵਣ ਆਏ ਨੇ। ਅੱਜ ਜੀ ਸ਼ਹਿਰ ਬਟਾਲਾ ਦੇ ਭਾਗ ਜਗਾਵਣ ਆਏ ਨੇ। ਸਤਿਗੁਰ ਨਾਨਕ ਆਏ ਨੇ, ਸਤਿਗੁਰ ਨਾਨਕ ਆਏ ਨੇ। ਮਾਤਾ ਜੀ ਸੁਲੱਖਣੀ ਨੂੰ ਅੱਜ ਵਿਆਹਵਣ ਆਏ ਨੇ। ਮਾਤਾ ਜੀ ਸੁਲੱਖਣੀ ਨੂੰ ਅੱਜ ਵਿਆਹ।